ਆ ਵੀ ਕਿੰਨੇ ਦਿਨਾਂ ਦੀ ਪਈ ਸੀ ਫਰਿੱਜ 'ਚ, ਮਲਾਈ ਮਾਸਾ ਕੁ, ਮੈਂ ਕਿਹਾ ਚੱਲ ਘਿਓ ਕੱਢ ਲੈਣੀ ਮਾਸਾ, ਚੱਲ ਨਿਆਣਿਆਂ ਨੂੰ ਪਾ ਦੂੰਗੀ।
ਲੱਗਿਆ ਜੇ ਕੰਮ ਕਰਨ ਦਾ।
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ, ਬਹਿ ਜਾਓ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਠੀਕ ਹੈ, ਤੁਸੀਂ ਆਪਣੇ ਸੁਣਾਓ।
ਬਸ ਵੇਖ ਲਓ, ਠੀਕ ਠਾਕ, ਤੁਸੀਂ ਦੱਸੋ ਆਪਣਾ।
ਵਧੀਆ ਵਧੀਆ।
ਅੱਜ ਕਿੱਦਾਂ ਆਉਣੇ ਹੋ ਗਏ ਸਾਡੇ ਘਰ ਤੇ ਆਏ ਨਹੀਂ ਕਦੀ ਤੁਸੀਂ ਤੇ ਟਾਈਮ ਹੀ ਨਹੀਂ ਲੱਗਦਾ ਤੁਹਾਡਾ।
ਆਹੋ, ਜਿਹੜੇ ਕੰਮ ਹੈ ਆਪਣੀ ਕਰਨੀ ਕੰਮ ਨਹੀਂ ਕਰਦਾ ਸਾਰਾ ਦਿਨ।
ਚੱਲ ਵਧੀਆ ਕੀਤਾ, ਚੱਲ ਵਧੀਆ ਕੀਤਾ ਵਾ। ਮੈਂ ਤੇ ਉਡੀਕਦੀ ਰਹਿੰਦੀ ਆ ਭੈਣ ਜੀ ਆਵੇਗਾ। ਹੁਣ ਤੇ ਨੂੰਹ ਆ ਗਈ, ਹੁਣ ਤੇ ਫਿਰ ਤੁਰ ਲਿਆ ਕਰ ਘੜੀ।
ਨਵਾਂ ਆਪਣੇ ਥਾਂ ਤੇ ਨਵਾਂ ਕੰਮ ਕਰਦੀਆਂ।
ਕੰਮ ਤੇ ਕਰਨ ਡੀਆਂ ਉਹ ਤੇ ਆਖਿਆ ਨੂੰਹ ਆਈ ਘਰ, ਤੂੰ ਘੜੀ ਫਿਰ ਤੁਰ ਲਿਆ ਕਰ ਹੁਣ।
ਫੇਰ ਫੇਰ
ਆਹੋ, ਹੋਰ ਦੱਸੋ ਕੀ ਕਰਦੇ ਨਿਆਣੇ?
ਠੀਕ ਠਾਕ, ਵਧੀਆ।
ਚੱਲ ਵਧੀਆ ਵਾ।
ਉਹ ਤੇਰੇ ਕੰਮ ਆਈ ਮੈਂ।
ਦੱਸੋ ਭੈਣ ਜੀ, ਕੰਮ ਆਏ ਜੀ ਸਦਕੇ ਆਓ।
ਕੱਦੂ ਕੋਈ ਲੱਗਾ ਉਹਨਾਂ ਨੂੰ?
ਵੇਖ ਦਿੰਨੇ ਆ, ਪਰ ਐਤਕੀ ਨਾ ਕੱਦੂ ਸੜਦੇ ਬੜੇ, ਗਰਮੀ ਬੜੀ ਪੈਣ ਡਈ ਆ। ਪਿਛਲੀ ਵਾਰ ਤੇ ਬਹੁਤ ਲੱਗੇ ਤੇ ਐਤਕੀ ਲੱਗਣ ਹੀ ਨਹੀਂ ਡਏ, ਵੱਲਾਂ ਤੇ ਕਿਤੇ ਜੀ ਆਈਆਂ ਹੋਈਆਂ ਵਾ।
ਪਿਛਲੇ ਦਾ ਸਾਡੇ ਬੜੇ ਹੀ ਭਲਾ ਕਰਨਾ।
ਆਹੋ, ਐਤਕੀ ਏਦਾਂ ਹੀ ਵੱਲਾਂ ਹੀ ਮੱਛਰੀਆਂ ਵਾ, ਕੋਈ ਕੱਦੂ ਨਹੀਂ ਲੱਗਦਾ ਕੋਈ।
ਹੋਰ ਫਿਰ ਦੇਖਦੇ ਆ, ਫਿਰ ਜੇ ਨਹੀਂ ਕੋਈ ਤਾਂ ਦਾਲ ਧਰਨਾ, ਕੀ ਕਰਨਾ।
ਭੈਣ ਜੀ ਬਹਿ ਜਾਓ, ਇੰਨੀ ਦਿਨੀ ਆਏ, ਚਾਹ ਚੂਹ ਬਣਾਉਂਦੇ ਆ ਘੁੱਟ।
ਕੋਈ ਚਾਹ ਨਹੀਂ ਪੀਣੀ ਮੈਂ।
ਚਲੋ ਮੈਂ ਹੁਣ ਸੁੱਖ ਨੂੰ ਮੈਂ ਆਵਾਜ਼ ਦਿੰਨੀ ਆ, ਚਾਹ ਬਣਾ ਕੇ ਲਿਆਂਦੀ ਆ।
ਰੋਟੀ ਰੋਟੀ ਡੀਕਦੀ ਹੋਣੀ।
ਹਾਏ ਹਾਏ, ਪਤਾ ਨਹੀਂ ਮੰਮੀ ਹੁਣੀ ਨੇ ਚੁੱਲ੍ਹੇ ਗਾੜੀ ਬਹਿ ਕੇ ਕਿੱਦਾਂ ਕੰਮ ਕਰਦੀਆਂ, ਇੰਨੀ ਗਰਮੀ ਇੱਥੇ, ਰੋਟੀ ਪੱਕਣੀ ਔਖੀ ਹੋਈ ਕਿਤੇ, ਇੰਨੀ ਗਰਮੀ।
ਵਿਚਾਰੀ ਮਸਾਂ ਆਈ ਸੀ, ਕਦੀ ਨਹੀਂ ਸਾਡੇ ਘਰ ਆਈ। ਜੇ ਆ ਹੀ ਗਈ ਸੀ, ਪੱਛੀ ਲੱਗਣੀਆਂ ਇੰਨੀਆਂ ਵੱਲਾਂ ਮੱਛਰੀਆਂ ਸੀ। ਜੇ ਲੱਗਾ ਹੁੰਦਾ ਕੋਈ ਕੱਦੂ ਤੇ ਮੈਂ ਕਦੀ ਵੀ ਨਹੀਂ ਖਾਲੀ ਮੋੜਨਾ। ਮੇਰਾ ਜੀਤ ਨਹੀਂ ਸੀ ਕਰਦਾ ਖਾਲੀ ਮੋੜਨ ਨੂੰ। ਕੀ ਕਰਾਂ ਹੁਣ, ਮਜਬੂਰੀ ਇੱਕ। ਚਲ ਆ ਵੀ ਰਿੜਕ ਕੇ ਇਹਨਾਂ ਨੂੰ ਕੰਮ ਨਿਬੇੜਾਂ। ਆ ਗਈ ਭੈਣ ਜੀ ਤੇ ਗੱਲਾਂ ਕਰਨ ਡੈ ਪਈ ਤੇ। ਅੱਜ ਕਿੱਧਰੋਂ ਚੰਦ ਚੜਿਆ ਵਾ? ਅੱਜ ਤੇ ਮੈਂ ਵੇਖਣ ਡਈ ਕਿ ਮੈਨੂੰ ਸੁਪਨਾ ਜਿਹਾ ਲੱਗਣ ਡਿਆ ਕੁਛ।
ਹਾਏ ਹਾਏ ਮੰਮੀ, ਹੈ ਤੇ ਸੱਚ ਹੀ ਆ, ਪਰ ਗਰਮੀ ਕਿੱਥੇ ਇੰਨੀ ਲੱਗਣ ਡਈ ਆ ਨਾ, ਕਦੀ ਬਹਿ ਕੇ ਏਦਾਂ ਕੰਮ ਹੀ ਨਹੀਂ ਕੀਤਾ, ਖਲੋ ਕੇ ਰੋਟੀਆਂ ਲਾਈ ਦੀਆਂ ਹੁਣ।
ਉਹ ਤਾਂ ਗਰਮੀ ਆ ਨਾ, ਪਸੀਨਾ ਬਾਹਰ ਨਿਕਲੇ ਨਾ ਕਿੰਨੇ ਦੁੱਖ ਕੱਟੇ ਜਾਂਦੇ ਆ।
ਮੰਮੀ, ਦੁੱਖ ਮੈਨੂੰ ਓਦਾਂ ਵੀ ਕੋਈ ਨਹੀਂ, ਜੇ ਮੈਂ ਉੱਥੇ ਸਿਲੰਡਰ ਤੇ ਵੀ ਕੰਮ ਕਰਾਂ ਨਾ ਤਾਂ ਵੀ ਮੈਂ ਠੀਕ ਵਾਂ।
ਮੈਂ ਕਿਰਦੀ ਤੇ ਫਿਰਦੀ 24 ਘੰਟੇ ਆਖਦੀ ਨਹੀਂ ਮੈਨੂੰ ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ, ਤੇ ਅਜੇ ਨਹੀਂ ਮੈਨੂੰ ਦੁੱਖ ਕੋਈ ਨਹੀਂ ਹੈਗਾ।
ਅੱਜ ਜ਼ਰੂਰ ਬੀਪੀ ਲੋ ਹੋਣਾ ਇੰਨੇ ਸੇਕ ਨਾਲ।
ਅੱਜ ਨਹੀਂ ਹੋਣਾ, ਅੱਜ ਸਹੀ ਹੋਣਾ ਈ ਓ। ਵੇਖੀ ਕਿੰਨਾ ਪਸੀਨਾ ਆਇਆ ਬਾਹਰ, ਉੱਥੇ ਅੰਦਰ ਬੈਠੀ ਰਹਿੰਦੀ ਆ, ਪੱਖੇ ਥੱਲੇ ਵੀ ਪਸੀਨਾ ਆਉਂਦਾ ਹੁੰਦਾ। ਪਹਿਲਾਂ ਇਹ ਦੱਸ ਨਾ। ਮੈਂ ਤੇ ਇਹ ਗੱਲੋਂ ਬੜੀ ਖੁਸ਼ ਸੀ ਵੀ ਚੱਲ ਚੁੱਲ੍ਹੇ ਤੇ ਕੰਮ ਕਰਨ ਡੈ ਪਈ ਆ, ਰਲ ਮਿਲ ਕੇ ਨਨਾਣ ਭਰਜਾਈ ਕੰਮ ਕਰ ਲਿਆ ਕਰੋਗੇ।
ਪਰ ਮੰਮੀ, ਰਲਣ ਮਿਲਣ ਦਾ ਤੇ ਮੈਨੂੰ ਪਤਾ ਨਹੀਂ, ਪਰ ਮੈਂ ਅੱਜ ਲਾਸਟ ਦੇਣੀ ਚੁੱਲ੍ਹੇ ਤੇ ਰੋਟੀਆਂ ਲਾਉਣ ਦੀ, ਮੁੜ ਕੇ ਨਹੀਂ ਜੇ ਮੈਂ ਲਾਉਣੀ ਆ, ਜਿਹੜੀ ਸੱਚੀ ਗੱਲ ਆ।
ਆਹ ਕੀ ਗੱਲ ਸੁਣਦੀ, ਇੰਨੀ ਖੁਸ਼ੀ ਦੇ ਕੇ ਤੇ ਹੁਣ ਇੰਨੀ ਗਮੀ ਵੀ ਲਾਸਟ ਦਿਨ ਰੋਟੀਆਂ ਲਾਉਣ ਡਈ, ਮੁੜ ਕੇ ਕਿਹਨੇ ਲਾਉਣੀਆਂ? ਗੁਰਦੁਆਰੇ ਵੱਲ ਜਾਣਾ।
ਇੱਕ ਤੇ ਮੇਰੇ ਕੋਲ ਇੱਥੇ ਬੈਠਾ ਨਹੀਂ ਜਾਂਦਾ ਮੰਮੀ ਖਲੋ ਕੇ, ਆਦਤ ਵਾ ਕੰਮ ਕਰਨ ਦੀ, ਦੂਜਾ ਇੱਥੇ ਸੇਕ ਕਿੰਨਾ ਪੈਣ ਡਿਆ ਵਾ।
ਆਹ ਤੇ ਮੂੰਹ ਨੂੰ ਛਿੱਕੇ ਲਾ ਦੇ ਸਾਡੇ ਹੁੰਦੀ ਇੱਕ ਲਾਸਟ ਤੇ ਆਵਾਂ ਤੇ ਦੂਜੇ ਦਿਨ ਮੂੰਹ ਨੂੰ ਬਸ ਕੇ ਆਖਿਆ ਅੱਜ ਖਾ ਲਈਆਂ, ਮੁੜ ਕੇ ਨਾ ਰੋਟੀਆਂ ਖਾਇਓ, ਠੀਕ ਆ?
ਮੁੜ ਕੇ ਮੈਂ ਰਸੋਈ ਚ ਲਾਉਂਗੀ ਮੰਮੀ ਜੀ ਰੋਟੀਆਂ।
ਰਸੋਈ ਚ ਲਾਉਂਗੀ। ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਹੀਂ ਸਿਲੰਡਰ ਭਰਾਉਣਾ, ਬਾਰ-ਬਾਰ ਮੇਰੇ ਕੋਲ ਘੁਮਾਉਣੀ ਆ।
ਤੁਸੀਂ ਵੀ ਮੰਮੀ ਜੀ ਫਿਰ ਜਾਣ ਕੇ ਕਰਦੇ ਜੇ।
ਜਾਣ ਕੇ ਕਰਦੀ, ਜਿਹਦੇ ਹੱਥੋਂ ਖਰਚਾ ਹੁੰਦਾ ਨਾ ਉਹਨੂੰ ਪਤਾ ਵਾ, ਜਿਹਨੇ ਕਰਨਾ ਹੋਵੇ। ਪਖੰਡ ਫੜਿਆ ਤੂੰ।
ਉਦਾਂ ਤੇ ਨੇ ਮੈਂ ਜਾਣ ਕੇ ਹੀ ਅੱਜ ਚੁੱਲ੍ਹੇ ਤੇ ਰੋਟੀਆਂ ਲਾਉਣ ਲੱਗ ਪਈ ਆ। ਇਹਨਾਂ ਦਾ ਵੀ ਮੂੰਹ ਪੈ ਜਾਣਾ ਹੁਣ ਵੀ ਇੱਕ ਦਿਨ ਲੱਥ ਗਈਆਂ ਤੇ ਹੁਣ ਵੀ ਲੱਥ ਹੀ ਜਾਣੀਆਂ।
ਨਹੀਂ ਤੇ ਵਾਸ਼ ਬੇਸਿਨ ਸਾਫ਼ ਕਰਨ ਡਈ ਆ।
ਹਾਂਜੀ ਮੰਮੀ, ਉਸ ਹੋਇਆ ਨਹੀਂ ਸੀ ਤੇ।
ਪਰ ਮੈਨੂੰ ਨਾ ਮੈਂ ਗਈ ਤੇ ਚੌਂਕ ਉਧਰ ਚੌਂਕੇ ਵੱਲ, ਮੈਂ ਕਿਹਾ ਰੋਟੀਆਂ ਤੂੰ ਲਾਉਣ ਡਈ ਹੋਣੀ ਆ, ਪਰ ਇਹ ਆ ਮੈਂ ਘਿਓ ਕੱਢਣ ਡਈ, ਮੈਨੂੰ ਤੇ ਇੰਜ ਲੱਗਣ ਡਿਆ ਵੀ ਘਿਓ ਕੱਢਦੇ ਮੇਰੀਆਂ ਸੱਤੇ ਉਂਗਲਾਂ ਅੱਜ ਘਿਓ ਚ ਲੱਗਦੀਆਂ।
ਹਾਂਜੀ। ਕਿਉਂ, ਅੱਜ ਕੀ ਹੋ ਗਿਆ?
ਅੱਜ ਕੀ ਹੋ ਗਿਆ? ਅੱਜ ਮੇਰੀ ਨਹੁੰ ਰਾਣੀ ਰੋਟੀਆਂ ਲਾਉਣ ਡਈ ਚੁੱਲ੍ਹੇ ਤੇ।
ਆਹੋ, ਮੈਨੂੰ ਪਤਾ ਮੰਮੀ, ਮੈਂ ਲੱਗੀ ਸੀ ਲਾਉਣ ਤੇ ਮੈਨੂੰ ਕਹਿੰਦੇ ਵੀ ਮੈਂ ਲਾ ਲੈਣੀ ਆ। ਮੈਂ ਕਿਹਾ ਚੱਲ ਠੀਕ ਆ। ਕਹਿੰਦੇ ਨਾਲੇ ਕਹਿੰਦੇ ਸੀ ਮੈਨੂੰ ਪਤਾ ਲੱਗੂ ਕਿੰਨੀ ਕੁ ਗਰਮੀ ਲੱਗਦੀ, ਰੌਲਾ ਪਾਉਂਦੀਆਂ ਰਹਿੰਦੀਆਂ ਤੇ ਮੈਂ ਕਿਹਾ ਚੱਲ ਕੋਈ ਨੀ, ਕਰਕੇ ਵੇਖ ਲਾਂ।
ਚੱਲ ਪੁੱਤ, ਆ ਵੀ ਸਹੀ ਆ ਵੀ ਜਿਹੜੀ ਗੱਲ ਉਹਨੇ ਕਹਿਤੀ ਆਪਣੇ ਮਨੋਂ ਕਹਿਤਾ ਵਾ ਵੀ ਮੈਂ ਲਾਉਣੀ ਆ ਰੋਟੀਆਂ।
ਹਾਂ।
ਅਸੀਂ ਕਹਿੰਦੇ ਹਾਂ ਨਾ ਤੇ ਉਹਨੂੰ ਲੱਗਦਾ ਸੀ ਵੀ ਇਹ ਕਹਿੰਦੇ ਆ ਮੈਨੂੰ ਰੋਟੀਆਂ ਲਾਉਣ ਵੱਲੋਂ।
ਨਹੀਂ, ਆਪੇ ਮੰਮੀ ਕਰ ਲੈਣਾ ਹੌਲੀ ਹੌਲੀ, ਅਸੀਂ ਤਾਂ ਐਵੇਂ ਜਾਣ ਕੇ ਕੀ ਫਾਇਦਾ ਕਹਿਣ, ਆਪੇ ਵੇਖ ਕੇ ਉਹਨੇ ਲੱਗ ਪੈਣਾ ਹੌਲੀ ਹੌਲੀ।
ਚੱਲ ਆਪੇ ਕਰਨ ਡਿਆ ਆਪਣਾ। ਮੇਰਾ ਫੋਨ ਵੱਜਣ ਡਿਆ ਅੰਦਰ, ਮੈਂ ਵੇਖਾਂ ਭਲਾ।
ਵੇਖੋ ਕਿਹਦਾ ਵਾ, ਕੋਈ ਨੀ ਕਰ ਲਿਆ ਕਰਨਾ ਉਹਨੇ ਆਪੇ।
ਹੈਲੋ, ਹਾਂਜੀ, ਕੀ ਹਾਲ ਜੇ? ਹਾਂ ਹਾਂ, ਬਸ ਠੀਕ ਠਾਕ, ਤੁਸੀਂ ਦੱਸੋ ਆਪਣਾ। ਦੋਈ ਤਿੰਨ ਦਿਨੀ ਫੋਨ ਲਾਇਆ, ਕਿੱਥੇ ਚਲ ਗਏ? ਨਹੀਂ, ਮੈਂ ਤੇ ਲਾਉਣਾ ਸੀ ਅੱਜ, ਮੈਂ ਅਜੇ ਲੱਗੀ ਸੀ, ਮੈਂ ਕਿਹਾ ਲਾਉਣੀ ਆ ਤਾਂ ਉਹਨੇ ਜਨ ਤੁਹਾਡਾ ਆ ਹੀ ਗਿਆ। ਹੁਣ ਦਲਸ਼ੇਰ ਵੀ ਬਾਹਰ ਹੋਣਾ ਖੇਡਣ ਡਿਆ। ਦਲਸ਼ੇਰ ਕਿਹੜਾ ਘਰ ਖਲੋਂਦਾ, ਹੁਣ ਪੈਰ ਲੱਗੇ ਦਲਸ਼ੇਰ ਨੂੰ। ਹਾਂਜੀ ਹਾਂਜੀ, ਠੀਕ ਆ ਸਾਰੇ। ਯਾਰ ਕੀ ਤਨਖਾਹ ਨਹੀਂ ਪਾਈ? ਤਨਖਾਹ ਲੇਟ ਹੋ ਗਈ ਆ? ਤੇ ਪੈਸੇ ਅੱਗੇ ਜਿਹੜੇ ਪੈਸੇ ਪਾਏ ਉਹ ਤੁਹਾਨੂੰ ਪਤਾ ਖਰਚ ਕਿੰਨਾ ਵਾ, ਕਿੰਨਾ ਖਰਚ ਵਾ। ਘਰ ਦੇ ਖਰਚ ਵਧੇ ਹੀ ਆ ਅੱਗੇ ਨਾਲੋਂ। ਸਾਬੀ ਦਾ ਵਿਆਹ ਕੀਤਾ ਕਿ ਅੱਗੇ ਇਹੀ ਇਕੱਲਾ ਸਾਡਾ ਮਾਵਾਂ ਧੀਆਂ ਦਾ ਖਰਚ ਹੁੰਦਾ ਸੀ, ਸਾਬੀ ਬਾਹਰ ਅੰਦਰ ਰਹਿੰਦਾ ਸੀ, ਪੈਲੀ ਬੰਨੇ ਵੱਲ ਰਹਿਣਾ 24 ਘੰਟੇ। ਹੁਣ 24 ਘੰਟੇ ਘਰੇ ਰਹਿੰਦਾ ਉਹ, ਕੰਮ ਵੱਲ ਉਹ ਨਹੀਂ ਵੇਂਦਾ। ਦੂਜੀ ਗੱਲ ਇਹ ਆ, ਖਰਚਾ ਵਾ ਕਿੰਨਾ ਹੋ ਜਾਂਦਾ ਘਰ ਦਾ। ਕੁੜੀ ਦਾ ਕਾਹਦਾ ਖਰਚਾ? ਕੁੜੀ ਵਿਚਾਰੀ ਕਾਹਦਾ ਖਰਚਾ ਕਰਨ ਡਈ ਆ? ਕੁੜੀ ਨੂੰ ਤੇ ਮੈਂ ਵਿਚਾਰੀ ਨੂੰ ਗਰਮੀਆਂ ਚੜੀਆਂ ਵਾ, ਅਜੇ ਤੱਕ ਤੇ ਮੈਂ ਉਹਨੂੰ ਸੂਟ ਵੀ ਨਹੀਂ ਕੋਈ ਲਿਆ ਕੇ ਦਿੱਤਾ। ਲੋਕਾਂ ਦੀਆਂ ਕੁੜੀਆਂ ਜੀ ਆਏ ਚਾਅ ਪੂਰੇ ਕਰਦੀਆਂ, ਮੈਂ ਤਾਂ ਕਦੀ ਆਪਣੀ ਧੀ ਦਾ ਚਾਅ ਵੀ ਨਹੀਂ ਕੋਈ ਪੂਰਾ ਕੀਤਾ। ਤੁਹਾਨੂੰ ਆਪਣੀ ਧੀ ਨਹੀਂ ਦੀਦੀ, ਨਹੁੰ ਦੀਦੀ ਆ ਵੀ ਨਹੁੰ ਨੂੰ ਬਣਾ ਦੇ। ਮੈਂ ਬਣਾ ਦੂੰਗੀ, ਮੈਂ ਨਿਆਣੀ ਨਹੀਂ ਆ, ਠੀਕ ਆ? ਮੈਨੂੰ ਮੱਤ ਨਾ ਦਿਆ ਕਰੋ।
ਮੈਂ ਤਨਖਾਹ ਵੱਲੋਂ ਪੁੱਛਣ ਡਈ, ਉਹ ਮੈਨੂੰ ਦੱਸੋ। ਅਜੇ ਵੀ ਦਿਹਾੜੀ ਡੰਗ, ਘਰ ਦਾ ਸਾਰਾ ਰਾਸ਼ਨ ਪਾਣੀ ਮੁੱਕਾ ਵਾ। ਉਹਨਾਂ ਤੇ ਮੈਨੂੰ ਹੀ ਕਹਿਣਾ ਨਾ। ਆਹੋ, ਸਾਬੀ ਨੂੰ ਕਹਿਣਾ, ਸਾਬੀ ਨੂੰ ਕੀ ਕਰਨ ਨੂੰ ਕਹਿਣਾ? ਸਾਬੀ ਨੇ ਮੇਰੇ ਕੋਲ ਪੈਸੇ ਮੰਗਣੇ ਆਣ ਕੇ, ਸਾਬੀ ਨੇ ਕਿਹੜਾ ਕੋਲੋਂ ਲੈ ਆਉਣਾ ਵਾ? ਠੀਕ ਆ, ਮੇਰਾ ਹੀ ਕਸੂਰ ਕੱਢਣਾ ਵਾ। ਖਰਚਾ ਹੋਰ ਮੈਂ ਕਿੰਨਾ ਕੁ ਘੱਟ ਕਰਾਂ? ਹੱਥ ਘੁੱਟ ਘੁੱਟ ਵੀ ਕਰਨ ਡਈ ਆ ਨਾ, ਫਿਰ ਵੀ ਇੰਨਾ ਖਰਚਾ ਹੋ ਜਾਂਦਾ ਵਾ। ਜੇ ਮੈਂ ਓਦਾਂ ਕਰਾਂ ਨਾ ਲੋਕਾਂ ਦੀਆਂ ਬੁੜੀਆਂ ਵਾਂਗੂ, ਤੇ ਫੇਰ ਤੁਹਾਨੂੰ ਪਤਾ ਲੱਗ ਜੇ। ਬਣਾ ਦੂੰਗੀ, ਜਦੋਂ ਮੈਂ ਜਾਊਂਗੀ ਨਾ ਕੁੜੀ ਦੇ ਬਣਾਉਣ, ਉਦੋਂ ਉਹਨੂੰ ਵੀ ਲੈ ਦੂੰਗੀ। ਅਜੇ ਕੁੜੀ ਦੇ ਮੈਂ ਲੈਣ ਗਈ ਨਹੀਂ ਆ ਤੇ ਨੂੰਹ ਦਾ ਪਾਲਾ ਪਿਆ ਵਾ ਵੀ ਨੂੰਹ ਨੂੰ ਵੀ ਬਣਾ ਦੀ, ਲੈ ਆਉਂਗੀ। ਪੈਸੇ ਕੱਲ ਨੂੰ ਪਾ ਦਿਓ, ਠੀਕ ਆ? ਤਨਖਾਹ ਤੇ ਮਿਲ ਗਈ, ਜਾਣ ਕੇ ਪਖੰਡ ਕਰਨ ਡੇ। ਹਾਂ ਹਾਂ, ਚਲੋ ਠੀਕ ਆ ਫਿਰ, ਕੱਲ ਨੂੰ ਤਨਖਾਹ ਪਾ ਦਿਓ। ਚੰਗਾ। ਵੇਖ, ਧੀ ਕਿੱਥੇ, ਆਪਣੀ ਧੀ ਵੱਲ ਨਹੀਂ ਸੋਚਿਆ, ਉਹ ਜਿਹੜੀ ਬਗਾਨੀ ਲਿਆਂਦੀ ਆ ਨਾ, ਉਹਦੇ ਬਾਰੇ ਕਿੱਡੀ ਛੇਤੀ ਸੋਚਿਆ ਵੀ ਉਹਦਾ ਵੀ ਲਿਆਂਦਾ ਕੁਛ ਕਿ ਨਹੀਂ ਲਿਆਂਦਾ।
ਗਰਮੀ ਨੇ ਬੁਰਾ ਹਾਲ ਕੀਤਾ। ਲੈ ਪੁੱਤ ਦਿਲਸ਼ੇਰ, ਦੁੱਧ ਪੀ ਲੈ, ਪੀ, ਇੱਥੇ ਲੰਮੇ ਪਿਆ।
ਮਾਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਪੁੱਤ, ਕੀ ਹਾਲ ਹੈ?
ਵਧੀਆ। ਸ਼ੇਰ ਦੁੱਧ ਪੀਣ ਡਿਆ?
ਹਾਂ, ਦਿਲਸ਼ੇਰ ਦੁੱਧ ਪੀਣ ਡਿਆ। ਬਹਿ ਜਾ। ਕੀ ਕਰਦੀ ਆਈ ਆ?
ਹਾਂ, ਕੁਛ ਨੀ, ਨਾਲੇ ਮੈਂ ਸ਼ੇਰ ਨਾਲ ਖੇਡ ਲਿਆ ਕਰੂੰਗੀ ਤੇ ਨਾਲੇ ਮੈਨੂੰ ਟਿਊਸ਼ਨ ਪੜ੍ਹਾ ਦਿਓ, ਮੈਨੂੰ ਪੜ੍ਹਨਾ ਨਹੀਂ ਆਉਂਦਾ ਥੋੜਾ ਬਹੁਤ।
ਅੱਛਾ, ਟਿਊਸ਼ਨ ਪੜਿਆ ਕਰਨੀ ਹੈ ਤੂੰ? ਕੋਈ ਨਹੀਂ, ਤੂੰ 4 ਵਜੇ 4:30 ਆ ਜਾਇਆ ਕਰੀਂ ਤੇ ਕੋਈ ਹੋਰ ਵੀ ਬੱਚਾ ਹੋਊਗਾ ਨਾ ਤੇ ਉਹਨੂੰ ਵੀ ਨਾਲ ਲੈ ਆਈ। ਫਿਰ ਮੈਂ ਤੈਨੂੰ ਤਾਂ ਚੱਲ ਪੜਾਉਣੀ ਆ, ਚੱਲ ਇੱਕ ਅੱਧਾ ਬੱਚਾ ਹੋਰ ਹੋ ਜੂ ਤਾਂ ਦੋਵਾਂ ਨੂੰ ਇਕੱਠਾ ਪੜ੍ਹਾ ਦਿਆ ਕਰੂ, ਨਾਲ ਤੇਰਾ ਵੀ ਜੀ ਲੱਗ ਜਾਣਾ। ਹੈਗੀ ਤੇਰੀ ਸਹੇਲੀ? ਕਿਹੜੀ ਲੱਗ ਗਈ ਹੈ? ਆ ਤੇ ਉਹਨੂੰ ਵੀ ਲੈ ਆਈ ਨਾਲ, ਪੁੱਛ ਲਈ ਉਹਨੂੰ, ਜੇ ਉਹਨੇ ਟਿਊਸ਼ਨ ਪੜ੍ਹਨੀ ਹੋਊਗੀ ਨਾ ਇੱਥੇ ਲੈ ਆਈ, ਠੀਕ ਹੈ? ਨਾਲ ਦਿਲਸ਼ੇਰ ਨਾਲ ਖੇਡ ਲੈ। ਹੁਣ ਉਹ ਦੁੱਧ ਪੀਣ ਡਿਆ ਵਾ, ਨਹੀਂ ਤੇ ਬਹਿ ਜਾ ਇੱਥੇ ਲਾਗੇ ਤੇ ਖੇਡ ਲਾ ਤੇ ਧਿਆਨ ਰੱਖੀ, ਮੈਂ ਤੇ ਲਾਗੇ ਬੈਠੀ ਆਂ, ਡਿੱਗ ਨਾ ਜਾਏ। ਧਿਆਨ ਰੱਖੀ ਚੰਗਾ, ਤੇ ਮੈਂ ਫਿਰ ਕੰਮ ਕਰ ਲਾਂ ਰਸੋਈ 'ਚ। ਬਹਿ ਜਾ ਇਹਦੇ ਲਾਗੇ। ਦਿਲਸ਼ੇਰ, ਉਹ ਤੇ ਦੀਦੀ ਨੂੰ ਮਾਰੀ ਨਾ, ਲੱਤ ਨਾ ਮਾਰੀ ਚੰਗਾ। ਇੱਧਰ ਰੱਖ ਮੇਰਾ ਪੁੱਤ ਲੱਤਾਂ। ਖੇਡ, ਬਹਿ ਜਾ ਜਾਪੇ ਇਹਦੇ ਲਾਗੇ ਤੂੰ।
ਕੱਪੜੇ ਵੀ ਨਾਲੋਂ ਨਾਲ ਹੀ ਜੋੜੋ ਨਾ, ਫੇਰ ਹੀ ਖਲਾਰਾ ਮੁੱਕਦਾ। ਹਾਏ, ਪਤਾ ਨੀ ਕੀ ਚੋਣਾ ਖਲਾਰ ਛੱਡਦਾ ਹੈ।
ਮਨਜੀਤ, ਕੀ ਕਰਨ ਡਈ?
ਕੋਈ ਨੀ ਮੰਮੀ, ਕੱਪੜੇ ਜਿਹੇ ਮੈਂ ਖਲਾਰਾ ਜਿਹਾ ਮਾੜਾ ਜਿਹਾ ਚੁੱਕਦਾ। ਮੰਮੀ, ਆ ਮਸ਼ੀਨ ਕਿੰਨੇ ਦਿਨ ਹੋ ਗਏ ਲਾਈ ਨਹੀਂ ਆ, ਤੈਨੂੰ ਬਾਹਰ ਨਾ ਕੱਢ ਕੇ ਰੱਖ ਦਈਏ? ਅੰਦਰ ਵਾੜੀ ਕਿੰਨੇ ਦਿਨਾਂ ਦੀ ਚਲਾਈ ਨਹੀਂ, ਜਾਮ ਹੋਈ ਹੋਈ।
ਤੇਰਾ ਇਰਾਦਾ ਹੀ ਬਚੀ ਕਿਉਂ ਹਨਾ?
ਕਿਉਂ, ਕੀ ਹੋਇਆ ਇਹ 'ਚ ਹੁਣ ਬਚੇ ਵਾਲੀ ਕਿਹੜੀ ਗੱਲ ਆ?
ਬਚੇ ਵਾਲੀ ਕਿਹੜੀ ਗੱਲ? ਇੱਥੇ ਪਈ ਆ ਨਾ ਤੇ ਬਚੀ ਆ, ਤੇ ਜੇ ਬਾਥਰੂਮ ਚ ਚਲ ਗਈ ਨਾ, ਖਰਚਾ ਹੋਰ ਵਧਣਾ ਵਾ। ਕੱਲਾ ਸਰਫ ਦਾ ਨਹੀਂ ਵਧਣਾ, ਬੱਤੀ ਦਾ ਵੀ ਵਧਣਾ ਵਾ।
ਤੇ ਕਿੰਨੀ ਕੁ ਵਰਤੀ ਦੀ ਆ ਬੱਤੀ, ਕਿੰਨੀ ਕੁ ਬੱਤੀ ਤੇ ਉਦਾਂ ਹੀ ਫਰੀ ਆ।
ਤੂੰ ਵੀ ਚੱਲ ਚੱਲੀ ਆ ਕਿਤੇ।
ਤੇਰਾ ਉਹ ਹਿਸਾਬ ਆ ਵੀ ਮੈਂ 24 ਘੰਟੇ ਨੌਕਰਾਣੀ ਬਣੀ ਰਵਾਂ। ਅੱਗੇ ਤੇ ਉਹ ਧੋ ਲੈਂਦੀ ਆ ਆਪਣੇ ਮਾਂ ਪੁੱਤਾਂ ਦੇ ਕੱਪੜੇ, ਤੇ ਸਾਬੀ ਦੇ ਤੇ ਅੱਗੇ ਤੂੰ ਧੋਨੀ ਆ, ਤੇ ਉਹਨੇ ਉਹ ਵੀ ਲਾਹ ਕੇ ਸੁੱਟ ਦਿਆ ਕਰਨੇ ਆ, ਤੇ ਧੋਂਦੀ ਰਿਹਾ ਕਰੀ।
ਮੈਂ ਇਹ ਕਹਿਣ ਡਈ ਵੀ ਚੱਲ ਚਾਦਰਾਂ ਚੁਦਰਾਂ ਵੀ ਕਿੰਨੇ ਦਿਨ ਹੋ ਗਏ ਧੋਤੀਆਂ ਨਹੀਂ ਆ ਤੇ ਕੰਮ ਹੌਲਾ ਹੋ ਜਾਊਗਾ। ਮੈਂ ਤੇ ਹੱਥ ਨਾਲ ਧੋ ਹੀ ਲੈਣੀ ਸੀ ਤੇ ਆਪੋ ਆਪਣੇ ਧੋ ਲੈਣੀ ਆ ਤੇ ਚੱਲ ਇਸੇ ਬਹਾਨੇ ਧੋ ਤੇ ਲਊਗੀ।
ਬਾਥਰੂਮ 'ਚ ਨਹੀਂ ਲਾਉਣੀ ਇਹਨੂੰ, ਪਈ ਰਹਿਣ ਦੇ ਇੱਥੇ, ਆਪੇ ਧੋ ਲੂਗੀ ਹੱਥ ਨੂੰ। ਉਹਨੂੰ ਕੀ ਹੋਇਆ ਵਾ?
ਮੰਮੀ, ਬੜੇ ਦਿਨ ਹੋ ਗਏ ਆ ਬੰਦ ਪਈ ਆ, ਚਲਾ ਕੇ ਵੇਖ ਲਈਏ, ਮੁੜ ਕੇ ਪਈ ਪਈ ਚੀਜ਼ ਵੀ ਖਰਾਬ ਹੋ ਜਾਂਦੀ, ਮੰਨਿਆ ਕਰੋ।
ਲਾ ਲਾਂਗੇ ਜਿੱਦਣ ਚਾਦਰਾਂ ਚੁਦਰਾਂ ਧੋਣੀਆਂ ਹੋਣਗੀਆਂ। ਜੇ ਇਹਨੂੰ ਇੱਥੇ ਗਲੀ 'ਚ ਰੱਖ ਕੇ ਨਾ ਲਾ ਲਿਓ, ਇਹਨੂੰ ਬਾਥਰੂਮ 'ਚ ਰੱਖਿਆ ਨਾ ਤੇ ਬਾਥਰੂਮ 'ਚ ਰੱਖਿਆ ਡੰਡ ਲੱਥ ਜਾਣੀ ਆ ਰਹਿੰਦੀ ਖੁੰਦੀ ਮਸ਼ੀਨ ਦੀ। ਤੇ ਦੂਜੀ ਗੱਲ ਇਹ, ਬਿੱਲ ਤੂੰ ਤੇ ਆਨੀ ਆ ਕੁੱਖ ਨਹੀਂ ਹੋ ਚੱਲਿਆ। ਮੰਮੀ, ਕਿੰਨਾ ਕੁ ਖਰਚਾ ਵੱਧ ਚੱਲਿਆ ਵਾ, ਤੇ ਪਰ ਇਹ ਆ ਵੀ ਖਰਚਾ ਵਧਣਾ ਹੀ ਆ। ਅੱਗੇ ਤੇਰਾ ਪਿਓ ਬੋਲਣ ਡਿਆ ਖਰਚਾ ਇੰਨਾ ਕਰਦੀ ਆ ਤੇ ਕਿੰਨਾ ਸੰਭਲ ਕੇ ਖਰਚਾ ਕਰਦੀ ਆ ਫੇਰ ਵੀ।
ਤੁਸੀਂ ਡੈਡੀ ਨੂੰ ਕਹਿਣਾ ਸੀ ਨਾ ਪੈਸੇ ਪਾ ਦਿੰਦੇ, ਮੈਂ ਫੀਸ ਤੁਹਾਨੂੰ ਕਿਹਾ ਸੀ ਕਿ ਮੈਂ ਫੀਸ ਦੇਣ ਜਾਣਾ ਵਾ।
ਫੀਸ ਦੇਣ ਤੇ ਜਾਣਾ ਵਾ।
ਮੰਮੀ, ਰੋਟੀ ਦਵਾਂ ਤੁਹਾਨੂੰ? ਪੱਕ ਗਈ ਹੈ, ਲਿਆਂਦੀ ਮੈਂ ਰਸੋਈ ਵਿੱਚ ਰੱਖੇ ਫੁਲਕੇ।
ਕੋਈ ਨਹੀਂ, ਖਾ ਲੈਨੇ ਰੋਟੀ।
ਠੀਕ ਹੈ, ਮੈਂ ਕਿਹਾ ਜੇ ਵੇਖ ਲਓ, ਨਹੀਂ ਤੇ ਫੜਾ ਦਿੰਦੀ ਤੁਹਾਨੂੰ ਮੈਂ ਪਾ ਕੇ।
ਨਹੀਂ ਅਜੇ ਭਾਬੀ, ਠਹਿਰ ਕੇ ਖਾਣੇ ਆ।
ਚਲੋ ਠੀਕ ਹੈ।
ਤੇ ਉਹ ਅੱਗੇ ਬੋਲਣ ਡਿਆ ਸੀ, ਕਹਿੰਦਾ ਮੇਰਾ ਖਰਚਾ ਇੰਨਾ ਵਧਾਈ ਜਾਂਦੇ, ਖਰਚਾ ਇੰਨਾ ਵਧਾਈ।
ਹੌਲੀ ਬੋਲੋ, ਉਹਨੇ ਸੁਣ ਲਿਆ ਹੋਣਾ ਵਾ।
ਸੁਣ ਲੈ।
ਹੱਦ ਕਰਦੇ ਤੁਸੀਂ ਵੀ।
ਮੰਮੀ, ਤੁਸੀਂ ਕੀ ਸਮਝਦੇ ਜੇ ਮੈਨੂੰ? ਚਲਾਕ ਤੇ ਮੈਂ ਵੀ ਬੜੀ ਆ। ਮੈਂ ਵੀ ਜਾਣ ਕੇ ਤੁਹਾਨੂੰ ਰੋਟੀ ਦਾ ਪੁੱਛਣ ਗਈ ਸੀ। ਮਸ਼ੀਨ ਨਹੀਂ ਬਾਹਰ ਕੱਢਣੀ ਆ, ਉਹ ਨਹੀਂ ਕੱਢਣਾ ਤੇ ਨਾ ਕੱਢੋ। ਉਹ ਤਾਂ ਭਾਬੀ ਦੀ ਗੱਲ ਬਿਲਕੁਲ ਸਹੀ ਸੀ ਵੀ ਸੁੱਖ ਇਹਨਾਂ ਨਾਲ ਮਿੱਠੀ ਪਿਆਰੀ ਹੋ ਕੇ ਤਾਂ ਆਪਣਾ ਮਤਲਬ ਕੱਢ। ਮੈਂ ਵੀ ਇਹਨਾਂ ਨਾਲ ਨਾ ਮਤਲਬ ਵਾਸਤੇ ਹੀ ਮਿੱਠੀ ਪਿਆਰੀ ਹੋਈ ਆ। ਗਾਂਹ ਗਾਂਹ ਮੰਮੀ ਵੇਖੋ ਤੁਹਾਡੇ ਨਾਲ ਬਣਦਾ ਕੀ ਆ। ਤੁਹਾਨੂੰ ਵੀ ਹੁਣ ਮੈਂ ਦੱਸਦੀ ਆ ਕਿ ਸੁੱਖ ਚੀਜ਼ ਕੀ ਆ। ਚੱਲ ਮੈਂ ਦੋ ਕੁ ਆਲੂ ਭੁੰਨ ਲੈਂਦੀ ਆ। ਆਲੂ ਕਿੱਥੇ ਆ? ਆਲੂ ਸੱਚ ਬਾਹਰੋਂ ਲਿਆਂਦੀ ਆ।
ਅੱਗੋਂ ਨਾ ਪਿੱਛੋਂ ਪਾਣੀ ਨਾ ਮੈਨੂੰ ਘੁੱਟ ਪੁੱਛੇ, ਤੇ ਅੱਜ ਮੈਨੂੰ ਰੋਟੀ ਪੁੱਛਣ ਡਈ ਆ, ਜੱਦੀ ਰੋਟੀ ਫੜਾਉਣ ਦੀ। ਮੈਂ ਵੀ ਜਾਣਦੀ ਆ ਇਹਨੂੰ ਵੀ ਕਿਹੜੇ ਕੰਮ ਨੂੰ ਗਈ ਸੀ। ਆਪਾਂ ਮਾਵਾਂ ਧੀਆਂ ਗੱਲਾਂ ਜੋ ਕਰਨ ਡੀਆਂ ਸੀ ਅੰਦਰ, ਗੱਲਾਂ ਸੁਣਦੀ ਮਾਰੀ ਗਈ ਸੀ। ਓਦਾਂ ਤੇ ਕਦੀ ਵੀ ਨਾ ਸਾਡੇ ਲਾਗੇ ਜਾਵੇ ਤੇ ਕਦੀ ਵੀ ਨਾ ਰੋਟੀ ਪੁੱਛੇ। ਕੋਈ ਗੱਲ ਨਹੀਂ ਆ, ਜੇ ਇਹ 12 ਤਾਲੀ ਆ ਨਾ, ਮੈਂ ਵੀ 13 ਤਾਲੀ ਆ। ਵੇਖੀ ਪੜਾਉਂਦੀ ਕੀ ਇਹਦਾ ਹਸ਼ਰ। ਮੈਂ ਵੀ ਅਜੇ ਮਿੱਠੀ ਪਿਆਰੀ ਇਹ ਕਰਕੇ ਆ ਵੀ ਜਿਹੜਾ ਇਹਨੇ ਕੋਈ ਸੋਨਾ ਪਾਇਆ ਨਾ, ਕੱਲਾ ਕੱਲਾ ਲਵਾਂ ਤੇ ਆਪਣੀ ਧੀ ਨੂੰ ਸਾਰਾ ਪਾਉਂਗੀ। ਇਹ ਮੇਰੇ ਲੱਗਦੀ ਕੀ ਹੈ ਜਿਹੜਾ ਮੈਨੂੰ ਸੋਨਾ ਪਾਉਂਗੀ? ਆਪੇ ਜਿਹੜਾ ਇਹਦੇ ਪੇਕੇ ਪਾਉਣਗੇ, ਵਰਤੇ ਨਾ ਵਰਤੇ, ਮੈਨੂੰ ਇੰਨਾ ਸਿਰਦਰਦੀ ਕਾਹਦੀ ਆ? ਆਪੇ ਕਰੂਗੀ ਨਾ ਕੁਛ ਨਾ ਕੁਛ, ਤੇ ਲਵਾਂਗੀ ਮੈਂ ਵੀ, ਤੇ ਲੈਣਾ ਇਦਾਂ ਹੀ ਆ ਮਿੱਠੀ ਪਿਆਰੀ ਹੋ ਕੇ। ਜੇ ਮੈਂ ਗੁੱਸੇ ਨਾਲ ਨਾ, ਗੁੱਸੇ ਨਾਲ ਤੇ ਕੁਲਵਿੰਦਰ ਕੁਰੇ ਕਦੀ ਵੀ ਨਹੀਂ ਇਹ ਦਿਮਾਗ ਚੱਲਣਾ। ਇਹ ਇਦਾਂ ਹੀ ਆ, ਮਿੱਠੇ ਪਿਆਰੇ ਹੋ ਕੇ ਚੱਲੂਗਾ।